ਸਰਕਾਰ ਇਸ ਪਾਲਿਸੀ ਨੂੰ ਵਾਪਸ ਲਵੇਗੀ ਜਾਂ ਨਹੀਂ? ਕਿਉਂਕਿ ਪਿੰਡ-ਪਿੰਡ ਜਾ ਕੇ ਜਿਸ ਵੇਲੇ ਮੁੱਖ ਮੰਤਰੀ ਆਪ ਕਿਸਾਨਾਂ ਨੂੰ ਸਮਝਾਉਣਾ ਸ਼ੁਰੂ ਕਰੇ, ਤਦ ਲੱਗਦਾ ਕਿ ਸਰਕਾਰ ਥੋੜੀ ਡਟੀ ਜਿਹੀ ਨਜ਼ਰ ਆ ਰਹੀ ਹੈ।
ਜੀ। ਕੱਲਾ ਇੱਥੇ ਸ਼ਹਿਰੀਕਰਨ ਨਹੀਂ ਹੋਏਗਾ, ਇੱਕ ਪੂਰੀ ਜੇ ਆਪਾਂ ਕਹੀਏ ਨਾ ਕਿ ਪੂਰੀ ਵਿਰਸਾ, ਪੂਰਾ ਵਿਰਾਸਤ ਉਹ ਬਦਲ ਜਾਂਦੀ ਹੈ।
ਬਿਲਕੁਲ ਬਦਲ
ਕੱਲਾ ਉੱਥੇ ਉਹ ਨਹੀਂ ਹੈ, ਫਿਰ ਤੁਹਾਨੂੰ ਪਿੰਡ ਨਹੀਂ ਦੇਖਣਗੇ, ਸ਼ਾਪਿੰਗ ਮਾਲਸ ਦੇਖਣਗੇ, ਸਾਰਾ ਕੁਝ ਉਸ ਤਰੀਕੇ ਦੇ ਨਾਲ ਹੋਏਗਾ।
ਸਰਕਾਰ ਕਹਿੰਦੀ ਹੈ ਉੱਥੇ ਡਿਵੈਲਪਮੈਂਟ ਕੀਤੀ ਜਾਏਗੀ। ਡਿਵੈਲਪਮੈਂਟ ਦਾ ਆਧਾਰ ਹੋਏਗਾ ਪੰਜਾਬ ਦੇ ਵਿੱਚ ਹੋਰ ਵਸੋਂ ਨੂੰ ਵਧਾਉਣਾ। ਵਸੋਂ ਰੈਜ਼ੀਡੈਂਸ਼ੀਅਲ ਹੋਵੇਗੀ। ਰੈਜ਼ੀਡੈਂਸ਼ੀਅਲ ਜਿਸ ਹਿਸਾਬ ਦੇ ਨਾਲ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਤਕਰੀਬਨ ਦੋ ਕਰੋੜ ਮਿਨੀਮਮ ਲੋਕਾਂ ਨੂੰ ਅਕੋਮੋਡੇਟ ਕੀਤਾ ਜਾਣਾ। ਮਤਲਬ ਪੰਜਾਬ ਦੀ ਮੌਜੂਦਾ ਆਬਾਦੀ ਤੋਂ ਤਕਰੀਬਨ ਪਚੱਤਰ ਫੀਸਦ ਲੋਕਾਂ ਨੂੰ ਅਕੋਮੋਡੇਟ ਹੋਰ ਪੰਜਾਬ ਸਰਕਾਰ ਕਰਨਾ ਚਾਹੁੰਦੀ ਹੈ। ਇਹ ਲੋਕ ਕੌਣ ਹੋਣਗੇ? ਕਿ ਪੰਜਾਬ ਦੇ ਪਿੰਡਾਂ ਤੋਂ ਲਿਆ ਕੇ ਲੋਕਾਂ ਨੂੰ ਉੱਥੇ ਅਕੋਮੋਡੇਟ ਕੀਤਾ ਜਾਏਗਾ ਜਾਂ ਬਾਹਰੋਂ ਆ ਰਹੇ ਲੋਕਾਂ ਨੂੰ ਹੋਰ ਉੱਥੇ ਸਰਵਿਸਿਜ਼ ਵਧੀਆ ਦੇਣ ਦੀਆਂ? ਇਹ ਮਾਮਲਾ ਜਿਸ ਤਰੀਕੇ ਦੇ ਨਾਲ ਪੂਰਾ ਹੁਣ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੋਇਆ, ਹਾਈ ਕੋਰਟ ਦਾ ਇਸ ਦੇ ਉੱਤੇ ਕੀ ਆਪਣਾ ਪੱਖ ਹੈ? ਗੱਲ ਕਰਾਂਗੇ Land Pooling ਮਾਮਲੇ ਦੀ, ਜਿਸ ਨੂੰ ਲੈ ਕੇ ਅਕਾਲ ਚੈਨਲ ਦੇ ਵੱਲੋਂ ਬੀਤੇ ਕਈ ਪ੍ਰੋਗਰਾਮਸ ਮੀਡੀਆ ਵਾਚ ਦੇ ਵਿੱਚ ਅਸੀਂ ਕਵਰੇਜ ਕੀਤੀ ਹੈ, ਤੇ ਨਾਲ ਦੇ ਨਾਲ ਖਾਸ ਤੌਰ ਦੇ ਉੱਤੇ ਤੁਸੀਂ ਇੱਕ ਸਪੈਸ਼ਲ ਪ੍ਰੋਗਰਾਮ ਵੀ ਸਾਡਾ ਵੇਖੋਗੇ, ਜਿਹਦੇ ਵਿੱਚ ਸਾਡੀ ਟੀਮ ਮੈਂਬਰ ਦੇ ਵੱਲੋਂ ਇਸ ਵਿਸ਼ੇ ਨੂੰ ਲੈ ਕੇ ਸਰਕਾਰ ਦਾ ਪੱਖ, ਕਿਸਾਨਾਂ ਦਾ ਪੱਖ ਸਾਹਮਣੇ ਰੱਖਿਆ ਜਾਣਾ ਚਾਹੀਦਾ ਹੈ, ਜੋ ਰੱਖਿਆ ਜਾ ਵੀ ਰਿਹਾ।
ਜੀ। ਹੂੰ।
ਸਰਕਾਰ ਇਸ ਪਾਲਿਸੀ ਨੂੰ ਵਾਪਸ ਲਵੇਗੀ ਜਾਂ ਨਹੀਂ? ਕਿਉਂਕਿ ਪਿੰਡ-ਪਿੰਡ ਜਾ ਕੇ ਜਿਸ ਵੇਲੇ ਮੁੱਖ ਮੰਤਰੀ ਆਪ ਕਿਸਾਨਾਂ ਨੂੰ ਸਮਝਾਉਣਾ ਸ਼ੁਰੂ ਕਰੇ, ਤਦ ਲੱਗਦਾ ਕਿ ਸਰਕਾਰ ਥੋੜੀ ਡਟੀ ਜਿਹੀ ਨਜ਼ਰ ਆ ਰਹੀ ਹੈ।
ਜੀ। ਆ ਦੋਨੋਂ ਪਾਸੇ ਹੀ ਹੈ, ਜਿੱਦਾਂ ਸਰਕਾਰ ਥੋੜੀ ਬੈਕਫੁੱਟ ਤੇ ਵੀ ਹੈਗੀ ਹੈ, ਕਿਉਂਕਿ ਜਿਸ ਤਰੀਕੇ ਦਾ ਵਿਰੋਧ ਹੋ ਰਿਹਾ ਹੈਗਾ, ਜਿਸ ਤਰੀਕੇ ਦੇ ਮਤੇ ਪਾ ਪਾਏ ਜਾ ਰਹੇ ਆ ਕਿ ਲੈਂਡ ਪਾਲਿਸੀ ਜਿਹੜੀ ਹੈਗੀ ਹੈ, Land Pooling ਦੇ ਵਿੱਚ ਅਸੀਂ ਆਪਣੀ ਜ਼ਮੀਨ ਦੇਣੀ ਨਹੀਂ ਹੈਗੀ, ਤੇ ਫਿਰ ਧੱਕੇ ਦੇ ਨਾਲ ਤੇ ਇਸ ਤਰ੍ਹਾਂ ਸਕਸੈਸਫੁਲ ਨਹੀਂ ਹੋ ਸਕਦੀ। ਕਿਸਾਨ ਜਥੇਬੰਦੀਆਂ, ਈਵਨ ਕਿ ਅਕਾਲੀ ਦਲ ਜਾਂ ਕਾਂਗਰਸ, ਬਹੁਤ ਵੱਡੇ ਪ੍ਰੋਟੈਸਟ ਜਿਹੜੇ ਨੇ ਲਾਂਚ ਜਿਹੜੇ ਕੀਤੇ ਗਏ ਨੇ। ਪਾਰਟੀ ਦੇ ਅੰਦਰ ਵੀ ਹੁਣ ਤੇ ਪਿਛਲੇ ਦਿਨੀ ਗੜਬੜਾਂ ਜਿਹੜੀਆਂ ਸਾਹਮਣੇ ਆਈਆਂ ਨੇ, ਅੰਦਰੋਂ ਵੀ ਵਿਰੋਧ ਦੇ ਝਲਕਾਰੇ ਪੈਣੇ ਸ਼ੁਰੂ ਹੋ ਗਏ ਨੇ। ਪਿਛਲੇ ਦਿਨੀ ਮਾਲਵਿੰਦਰ ਸਿੰਘ ਕੰਗ, ਜਿਹੜੇ ਕਿ ਮੈਂਬਰ ਆਫ ਪਾਰਲੀਮੈਂਟ ਨੇ ਅਨੰਦਪੁਰ ਸਾਹਿਬ ਤੋਂ, ਉਹਨਾਂ ਨੇ ਬਕਾਇਦਾ ਕਿਹਾ ਕਿ ਕਿਸਾਨਾਂ ਤੋਂ ਜਿਹੜੀ ਹੈ ਸਲਾਹ ਲੈ ਲੈਣੀ ਚਾਹੀਦੀ ਹੈ। ਮਤਲਬ ਉਹ ਇਸ ਤਰ੍ਹਾਂ ਹੁੰਦਾ ਨਾ ਕਿ ਆਪਣਾ ਆਪਣਾ ਪਾ ਕੇ ਕਿ ਅਸੀਂ ਦੇਖੋ ਜੀ ਆਪਣਾ ਜਿਹੜਾ ਪੱਖ ਰੱਖ ਦਿੱਤਾ ਹੈਗਾ, ਅਸੀਂ ਕਿਸਾਨਾਂ ਦੇ ਨਾਲ ਹੀ ਹਾਂ। ਹਰੇਕ ਨੂੰ ਆਪਣਾ ਇਹ ਜਿਹੜੀ ਚੀਜ਼ ਹੈ ਸ਼ੋਅ ਕਰਨੀ ਪੈਂਦੀ ਹੈ। ਫਿਰ ਲੁਧਿਆਣਾ ਤੋਂ ਕੁਝ ਬਲਾਕ ਪ੍ਰਧਾਨ ਵਗੈਰਾ, ਉਹਨਾਂ ਨੇ ਅਸਤੀਫਾ ਵਗੈਰਾ ਵੀ ਮੇਰਾ ਖਿਆਲ ਇਸੇ ਮਸਲੇ ਤੇ ਦਿੱਤਾ ਹੈਗਾ। ਗੱਲ ਇਹੀ ਹੈ ਨਾ ਕਿ ਜਦੋਂ ਉੱਪਰ ਬੈਠ ਕੇ ਪਾਲਿਸੀਆਂ ਬਣਨਗੀਆਂ, ਈਵਨ ਕਿ ਅੰਦਰਲੀਆਂ ਰਿਪੋਰਟਾਂ ਤੇ ਇਹ ਵੀ ਨੇ ਕਿ ਸ਼ਾਇਦ ਮੁੱਖ ਮੰਤਰੀ ਵੀ ਸ਼ੁਰੂਆਤੀ ਦੌਰ ਦੇ ਵਿੱਚ ਇਸ ਨੂੰ ਲੈ ਕੇ ਐਗਰੀ ਨਹੀਂ ਸਨ, ਕਿਉਂਕਿ ਉਹਨਾਂ ਦੇ ਪੁਰਾਣੇ ਬਿਆਨ ਵੀ ਹੁਣ ਸਾਹਮਣੇ ਆ ਰਹੇ ਨੇ, ਜਦੋਂ ਉਹ ਮੁੱਖ ਮੰਤਰੀ ਨਹੀਂ ਸਨ ਉਹ ਕਿਵੇਂ ਕ੍ਰਿਟੀਸਾਈਜ਼ ਕਰਿਆ ਕਰਦੇ ਸਨ। ਹੁਣ ਪੰਜਾਬ ਆਲਰੇਡੀ ਬਤਾਲੀ ਪਰਸੈਂਟ ਪੰਜਾਬ ਦੇ ਵਿੱਚ ਸ਼ਹਿਰੀਕਰਨ ਹੋ ਚੁੱਕਾ ਹੈ। ਬਹੁਤ ਸਾਰੀਆਂ ਕਲੋਨੀਆਂ ਤੁਹਾਨੂੰ ਵੀ ਪਤਾ ਹੈ ਕਿ ਅਜੇ ਵੀ ਜਿਹੜੀਆਂ ਡਿਵੈਲਪ ਨਹੀਂ ਹੋਈਆਂ, ਪੰਜ ਪੰਜ ਸੱਤ ਸੱਤ ਦਸ ਦਸ ਸਾਲ ਤੱਕ ਉਹ ਅਜੇ ਵੀ ਡਿਵੈਲਪ ਜਿਹੜੀਆਂ ਨਹੀਂ ਹੋਈਆਂ ਹੈਗੀਆਂ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਨੈਸ਼ਨਲ ਐਵਰੇਜ ਬੱਤੀ ਪਰਸੈਂਟ ਦੀ ਹੈ।
ਜੀ।
ਮਤਲਬ ਇੰਨਾ ਕਿਹੜਾ ਸਰਵੇ ਹੋਇਆ ਹੈਗਾ ਜਿਸ 'ਚ ਇਹ ਗੱਲਾਂ ਸਾਹਮਣੇ ਆ ਗਈਆਂ ਕਿ ਭਾਈ ਪੰਜਾਬ ਨੂੰ ਤੇ ਹੋਰ ਸ਼ਹਿਰੀਕਰਨ ਕਰਨ ਦੀ ਲੋੜ ਹੈ। ਫਿਰ ਤੁਸੀਂ ਦੇਖੋ ਕਿ ਜਦੋਂ ਇਕੱਲਾ ਇੱਥੇ ਸ਼ਹਿਰੀਕਰਨ ਨਹੀਂ ਹੋਏਗਾ, ਇੱਕ ਪੂਰੀ ਜੇ ਆਪਾਂ ਕਹੀਏ ਨਾ ਕਿ ਪੂਰੀ ਵਿਰਸਾ, ਪੂਰਾ ਵਿਰਾਸਤ ਉਹ ਬਦਲ ਜਾਂਦੀ ਹੈ।
ਬਿਲਕੁਲ ਬਦਲ ਜਾਂਦਾ।
ਇਕੱਲਾ ਉੱਥੇ ਉਹ ਨਹੀਂ ਹੈ, ਫਿਰ ਤੁਹਾਨੂੰ ਪਿੰਡ ਨਹੀਂ ਦੇਖਣਗੇ, ਸ਼ਾਪਿੰਗ ਮਾਲਸ ਦੇਖਣਗੇ, ਸਾਰਾ ਕੁਝ ਉਸ ਤਰੀਕੇ ਦੇ ਨਾਲ ਹੋਏਗਾ। ਫਿਰ ਜਿਹੜਾ ਇਹ ਸ਼ਹਿਰੀਕਰਨ ਹੁੰਦਾ ਨਾ, ਇਹ ਉਸ ਜਗ੍ਹਾ ਤੇ ਹੁੰਦਾ ਹੈ ਨਾਰਮਲੀ ਜੇ ਆਪਾਂ ਕਹੀਏ ਕਿ ਜੇ ਬਾਕੀ ਦੇ ਸੂਬਿਆਂ ਦਾ ਦੇਖਣਾ ਹੋਵੇ ਜਾਂ ਨੈਸ਼ਨਲ ਤੌਰ ਤੇ ਵੀ, ਜਿੱਥੇ ਨਾ ਉਜਾੜਾ ਹੋਵੇ, ਮਤਲਬ ਜਿੱਥੇ ਕੋਈ ਜ਼ਮੀਨ ਵਰਤੋਂ ਦੇ ਵਿੱਚ ਨਹੀਂ ਆਉਂਦੀ ਹੈਗੀ, ਉੱਥੇ ਸ਼ਹਿਰੀਕਰਨ ਦਾ ਜਿਹੜਾ ਪਲਾਨ ਜਿਹੜਾ ਹੈ ਕਿ ਇੱਥੇ ਆਪਾਂ ਵਧੀਆ ਸ਼ਹਿਰ ਵਸਾ ਦਿੰਦੇ ਹਾਂ। ਈਵਨ ਕਿ ਇੰਟਰਨੈਸ਼ਨਲ ਪੱਧਰ ਤੇ ਵੀ ਬਹੁਤ ਸਾਰੇ ਅਮਰੀਕਾ ਦੇ ਇੱਦਾਂ ਦੇ ਸਿਟੀਜ਼ ਨੇ ਜਿਹੜੇ ਆਪਾਂ ਕਹੀਏ ਕਿ ਖੰਡਰਾਂ ਦੇ ਉੱਤੇ ਜਿਹੜੇ ਵਸੇ ਹੋਏ ਨੇ, ਕਿ ਉੱਥੇ ਪਹਿਲਾਂ ਕੁਛ ਨਹੀਂ ਸੀਗਾ, ਪਰ ਉਹਨਾਂ ਨੇ ਐਂਟਰਟੇਨਮੈਂਟ ਦੇ ਸੋਰਸਸ ਜਾਂ ਉਹਨਾਂ ਨੇ ਸ਼ਹਿਰ ਇੰਨੇ ਵਧੀਆ ਉੱਥੇ ਬਣਾ ਦਿੱਤੇ, ਕਿਉਂਕਿ ਉਹ ਜਿਹੜੀ ਜ਼ਮੀਨ ਆ ਉਹ ਕਿਤੇ ਹੋਰ ਯੂਜ਼ ਨਹੀਂ ਹੋ ਸਕਦੀ।
ਡੈਫੀਨਿਟਲੀ।
ਪਰ ਇੰਨੀ ਫਰਟਾਈਲ ਲੈਂਡ ਨੂੰ, ਇੰਨੀ ਉਪਜਾਊ ਜ਼ਮੀਨ ਦੇ ਉੱਤੇ ਜਦੋਂ ਤੁਸੀਂ ਕਰ ਰਹੇ ਹੋ, ਉਹ ਤਾਂ ਫਿਰ ਤੁਸੀਂ ਕਹਿਣੀ ਤੇ ਕਰਨੀ 'ਚ ਫਰਕ ਵਾਲੀ ਗੱਲ ਆ ਗਈ ਨਾ। ਮੁੱਖ ਮੰਤਰੀ ਆਮ ਹੀ ਤੁਸੀਂ ਦੇਖਿਆ ਹੋਣਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਕਹਿੰਦੇ ਤੇ ਸੁਣੇ ਜਾਂਦੇ ਨੇ। ਫਿਰ ਇੱਧਰਲੇ ਬੰਨੇ ਡਟਣ ਦੀ ਜਿਹੜੀ ਲੋੜ ਹੈਗੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਦੂਜਾ ਕੰਮ ਹੁੰਦਾ ਹੈ ਕਿ ਸਾਰੀਆਂ ਜਿਹੜੀਆਂ ਤਾਕਤ ਹੈਗੀਆਂ ਨੇ, ਸ਼ਕਤੀਆਂ ਨੇ ਇੱਧਰਲੇ ਬੰਨੇ, ਉਹ ਸਾਰੀਆਂ ਦੇ ਦਿੱਤੀਆਂ ਜਾਂਦੀਆਂ ਨੇ ਅਗਲੇ ਬੰਨੇ, ਉਹ ਵੀ ਮੁੱਖ ਮੰਤਰੀ ਤੋਂ ਲੈ ਕੇ ਜਿਹੜੀਆਂ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਜਾਂਦੀਆਂ ਨੇ ਕਿ ਇੱਧਰ ਵੀ ਸਾਨੂੰ ਕੋਈ ਅੜਚਨ ਨਾ ਆਵੇ।
ਜੀ।
ਫਿਰ ਕੀ ਇਹ ਜਿਹੜੀ ਪਾਲਿਸੀ ਹੈ ਦਿੱਲੀ ਵਾਲੇ ਬੰਨੇ ਉਹ ਤਿਆਰ ਹੋ ਕੇ ਆਈ ਹੈ, ਇਹ ਗੱਲ ਤਾਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਕੁਛ ਲੁਕਿਆ ਛੁਪਿਆ ਰਹਿ ਨਹੀਂ ਹੈਗਾ।
ਹੂੰ ਜੀ।
ਹੁਣ ਜਿਹੜੀਆਂ ਪਾਲਿਸੀਜ਼ ਬਣਨਗੀਆਂ ਕਮਰਿਆਂ ਦੇ ਵਿੱਚ ਬੈਠ ਕੇ ਪੰਜਾਬ ਤੋਂ ਕੁਛ ਆਪਾਂ ਕਹਿ ਸਕਦੇ ਹਾਂ ਚਾਰ ਪੰਜ ਸੌ ਕਿਲੋਮੀਟਰ ਦੂਰ ਉੱਥੇ ਬਹਿ ਕੇ ਬਣਨਗੀਆਂ, ਜਿਨ੍ਹਾਂ ਨੂੰ ਪੰਜਾਬ ਦੀ ਗਰਾਊਂਡ ਰਿਐਲਿਟੀ ਤੱਕ ਨਹੀਂ ਪਤਾ।
ਹੂੰ ਬਿਲਕੁਲ।
ਫਿਰ ਉੱਧਰੋਂ ਜਿਹੜੇ ਪ੍ਰੈਸ਼ਰ ਆਉਣਗੇ ਕਿ ਤੁਸੀਂ ਜਾ ਕੇ ਐਕਸਪਲੇਨ ਕਰੋ, ਇਹ ਉਹੀ ਗੱਲ ਹੋ ਗਈ ਨਾ ਕਿ ਤਾਂ ਖੇਤੀ ਕਾਨੂੰਨਾਂ ਵਾਲੀ, ਕਿ ਅਸੀਂ ਤੁਹਾਨੂੰ ਐਕਸਪਲੇਨ ਨਹੀਂ ਕਰ ਪਾ ਰਹੇ ਕਿ ਹੈ ਚੀਜ਼ ਬਹੁਤ ਵਧੀਆ।
ਬਹੁਤ ਵਧੀਆ।
ਤੇ ਫਿਰ ਉਸ ਤੋਂ ਬਾਅਦ ਜਦੋਂ ਕਿਸਾਨ ਪ੍ਰੋਟੈਸਟ ਕਰਦੇ ਨੇ, ਲੋਕ ਅੱਗੇ ਆਉਂਦੇ ਨੇ, ਤੇ ਇਦਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਫਿਰ ਪਾਲਿਸ ਸਰਕਾਰ ਨੂੰ ਪਿੱਛੇ ਤੇ ਫਿਰ ਹਟਣਾ ਪੈ ਜਾਂਦਾ ਹੁੰਦਾ ਹੈ। ਹੁਣ ਇਹਨੂੰ ਲੈ ਕੇ ਸਰਕਾਰ ਕਿੰਨੀ ਕੁ ਸਖਤ ਹੈ, ਕੀ ਉਹ ਇਸ ਰਵੱਈਏ ਤੇ ਹੈ ਕਿ ਨਹੀਂ ਅਸੀਂ ਧੱਕੇ ਨਾਲ ਮਨਾ ਲੈਣਾ ਹੈਗਾ ਹੈ, ਤੇ ਫਿਰ ਕਿਉਂਕਿ ਸਰਕਾਰਾਂ ਦੇ ਕੋਲ ਪਾਵਰ ਹੈ, ਸਾਰਾ ਕੁਝ ਹੈਗਾ ਹੈ, ਜਾਂ ਜਿਹੜਾ ਹੈ ਕੋਈ ਐਗਜ਼ਿਟ ਲੱਭ ਰਹੇ ਹੈਗੇ ਨੇ।
ਹੂੰ
ਕਈ ਵਾਰੀ ਸਿਚੁਏਸ਼ਨ ਇਦਾਂ ਦੀ ਵੀ ਹੋ ਜਾਂਦੀ ਹੈ, ਨਾ ਅੱਗੇ ਜਾ ਸਕਦੇ ਹੋ ਨਾ ਪਿੱਛੇ ਜਾ ਸਕਦੇ ਹੋ।
ਜੀ
ਜੇ ਅੱਗੇ ਜਾਂਦੇ ਹੋ ਤੇ ਲੋਕ ਜਿਹੜੇ ਨੇ ਉਹ ਤੁਹਾਡੇ ਖਿਲਾਫ ਹੋ ਜਾਣਗੇ, ਤੇ ਜੇ ਤੁਸੀਂ ਪਿੱਛੇ ਹਟਦੇ ਹੈਗੇ ਹੋ ਤੇ ਫਿਰ ਇੱਕ ਧੱਬਾ ਜਿਹਾ ਇੱਕ ਲੱਗ ਜਾਂਦਾ ਨਾ, ਜਿੱਦਾਂ ਨਰਿੰਦਰ ਮੋਦੀ ਹੁਣਾਂ ਦੀ ਜਿਹੜੀ ਦੂਸਰੀ ਟਰਮ ਦੀ ਸਰਕਾਰ ਸੀ, ਉਦੋਂ ਸੀਗਾ ਕਿ ਕੋਈ ਫੈਸਲਾ ਕਰਕੇ ਪਿੱਛੇ ਨਹੀਂ ਹਟਦੇ ਹੈਗੇ, ਪਰ ਜਦੋਂ ਖੇਤੀ ਕਾਨੂੰਨ ਉਹਨਾਂ ਨੂੰ ਵਾਪਸ ਲੈਣੇ ਪਏ, ਉਹਨਾਂ ਨੂੰ ਵੀ ਯੂ ਟਰਨ ਮਾਰਨ ਦੇ ਵਿੱਚ ਸਾਲ ਤੋਂ ਉੱਤੇ ਦਾ ਸਮਾਂ ਜਿਹੜਾ ਉਹਨਾਂ ਨੇ ਲੈ ਲਿਆ।
ਜੀ। ਸਾਲ ਤੋਂ ਡੈਫੀਨਿਟਲੀ।
ਸੋਚ ਰਹੇ ਸਨ ਕਿ ਸ਼ਾਇਦ ਅਸੀਂ ਇੱਧਰੋਂ ਕਰਕੇ ਉੱਧਰੋਂ ਕਰਕੇ ਮਸਲੇ ਨੂੰ ਹੱਲ ਕਰ ਲਈਏ।
ਹੂੰ
ਉਹ ਯੂ ਟਰਨ ਮਾਰਨਾ ਸਰਕਾਰਾਂ ਲਈ ਬੜਾ ਔਖਾ ਹੋ ਜਾਂਦਾ।
ਹੂੰ ਲੇਕਿਨ ਇੱਥੇ ਸਰਕਾਰ ਯੂ ਟਰਨ ਦੇ ਮਾਹੌਲ ਦੇ ਵਿੱਚ ਨਜ਼ਰ ਨਹੀਂ, ਬਲਕਿ ਉਲਟਾ ਕਿਸਾਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿਵਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਹੈ। ਅਸੀਂ ਇੱਥੇ ਜ਼ਰੂਰ ਦੱਸਣਾ ਚਾਹਾਂਗੇ, ਲੁਧਿਆਣਾ ਦੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਸਰਕਾਰ ਨੇ ਮਾਰਕਿੰਗ ਕਰਕੇ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਨੇ, ਸਰਕਾਰ ਕਹਿੰਦੀ ਹੈ ਉੱਥੇ ਡਿਵੈਲਪਮੈਂਟ ਕੀਤੀ ਜਾਏਗੀ। ਡਿਵੈਲਪਮੈਂਟ ਦਾ ਆਧਾਰ ਹੋਏਗਾ ਪੰਜਾਬ ਦੇ ਵਿੱਚ ਹੋਰ ਵਸੋਂ ਨੂੰ ਵਧਾਉਣਾ, ਵਸੋਂ ਰੈਜ਼ੀਡੈਂਸ਼ੀਅਲ ਹੋਵੇਗੀ। ਰੈਜ਼ੀਡੈਂਸ਼ੀਅਲ ਜਿਸ ਹਿਸਾਬ ਦੇ ਨਾਲ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਤਕਰੀਬਨ ਦੋ ਕਰੋੜ ਮਿਨੀਮਮ ਲੋਕਾਂ ਨੂੰ ਅਕੋਮੋਡੇਟ ਕੀਤਾ ਜਾਣਾ, ਮਤਲਬ ਪੰਜਾਬ ਦੀ ਮੌਜੂਦਾ ਆਬਾਦੀ ਤੋਂ ਤਕਰੀਬਨ ਪਚੱਤਰ ਫੀਸਦ ਲੋਕਾਂ ਨੂੰ ਅਕੋਮੋਡੇਟ ਹੋਰ ਪੰਜਾਬ ਸਰਕਾਰ ਕਰਨਾ ਚਾਹੁੰਦੀ ਹੈ। ਇਹ ਲੋਕ ਕੌਣ ਹੋਣਗੇ? ਕਿ ਪੰਜਾਬ ਦੇ ਪਿੰਡਾਂ ਤੋਂ ਲਿਆ ਕੇ ਲੋਕਾਂ ਨੂੰ ਉੱਥੇ ਅਕੋਮੋਡੇਟ ਕੀਤਾ ਜਾਏਗਾ ਜਾਂ ਬਾਹਰੋਂ ਆ ਰਹੇ ਲੋਕਾਂ ਨੂੰ ਹੋਰ ਉੱਥੇ ਸਰਵਿਸਿਜ਼ ਵਧੀਆ ਦੇਣ ਦੀਆਂ ਕੋਸ਼ਿਸ਼ਾਂ ਨੇ?
ਪੰਜਾਬ ਪੰਜਾਬ ਦੇ ਪਿੰਡਾਂ ਵਾਲੇ ਤੁਸੀਂ ਦੇਖੋ ਨਾ, ਜਿਨ੍ਹਾਂ ਦੀ ਇੱਕ ਕਿੱਲਾ ਜ਼ਮੀਨ ਲੈ ਲਈ, ਉਹਨਾਂ ਨੂੰ ਦੋ ਸੌ ਗਜ ਦਾ ਪਲਾਟ ਦੇ ਦਿੱਤਾ, ਤੇ ਫਿਰ ਉਹ ਪਲਾਟ ਦੇ ਉੱਤੇ ਘਰ ਕਿੱਦਾਂ ਬਣਾਉਣਗੇ?
ਜੀ ਜੀ ਬਿਲਕੁਲ
ਕੀ ਉਹਨਾਂ ਦੇ ਕੋਲ ਇੰਨੇ ਜ਼ਿਆਦੇ ਉਹ ਲੈਂਡਲੋਰਡ ਹੈਗੇ, ਇੰਨਾ ਜ਼ਿਆਦਾ ਪੈਸਾ ਉਹਨਾਂ ਕੋਲ ਪਿਆ ਹੈ, ਜੋ ਕਿ ਲੱਗ ਨਹੀਂ ਰਿਹਾ ਹੈਗਾ ਇਸ ਤਰ੍ਹਾਂ ਦਾ ਪੁਰਾਣੇ ਉਹਦੇ ਹਿਸਾਬ ਦੇ ਨਾਲ ਜੇ ਆਪਾਂ ਦੇਖੀਏ।
ਜੀ ਹੂੰ
ਫਿਰ ਕਿੰਨੇ ਚਿਰ ਤੱਕ ਕਰ ਸਕਦੇ ਹੋ? ਫਿਰ ਕਿੰਨੇ ਤੁਹਾਡੇ ਕੋਲ ਬਜਟ ਦੇ ਵਿੱਚ ਕੀ ਇੰਨਾ ਪੈਸਾ ਹੈਗਾ ਜਿਹੜਾ ਤੁਸੀਂ ਲੱਖ ਰੁਪਈਏ ਤੱਕ ਕਹਿ ਰਹੇ ਹੋ?
ਜੀ
ਉਨੀ ਤਾਂ ਹੈ ਹੀ ਨਹੀਂ। ਕਰਜ਼ਾ ਦੇਖੋ ਕਿੱਥੇ ਦਾ ਕਿੱਥੇ ਪਹੁੰਚ ਗਿਆ ਹੈ।
ਕਿੱਥੇ ਪਹੁੰਚ ਗਏ।
ਕਰਜ਼ੇ ਨੂੰ ਲੈ ਕੇ ਨਵੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਕਿੰਨੇ ਲੱਖ ਕਰੋੜ ਦਾ ਹੋ ਜਾਣਾ ਹੈਗਾ ਹੈ।
ਹੂੰ ਇਹ ਜਾਂਦੀ ਜਾਂਦੀ ਸਰਕਾਰ ਪੰਜ ਲੱਖ ਤੱਕ ਤਾਂ ਕਰਕੇ ਜਾਏਗੀ, ਇਹ ਐਸਟੀਮੇਟਡ ਨਜ਼ਰ ਹੋਏ, ਚਾਰ ਦੇ ਤੁਹਾਨੂੰ ਪਹੁੰਚ ਹੀ ਗਏ ਆ।
ਹਾਂਜੀ, ਚਾਰ ਤੱਕ ਮੇਰੇ ਖਿਆਲ ਪਹੁੰਚ ਗਏ ਪਹੁੰਚ ਗਏ ਹੋਏ ਆ।
ਹੂੰ
ਹੁਣ ਹੁਣ ਵੀ ਆਇਆ ਸੀ ਕਿ ਪੱਚੀ ਸੌ ਕਰੋੜ ਦਾ ਹੋਰ ਜਿਹੜਾ ਹੈ ਉਹ ਲੈਣਾ ਹੈਗਾ ਹੈ, ਤੇ ਕਰਜ਼ੇ ਨੂੰ ਕਰਜ਼ੇ ਦੀ ਜੇ ਆਪਾਂ ਕਹੀਏ ਨਾ ਕਿ ਕਿਸ਼ਤ ਦੇਣ ਦੇ ਲਈ ਵੀ ਕਰਜ਼ਾ ਲੈਣਾ ਪੈ ਰਿਹਾ ਹੈ।
ਜੀ ਬਿਲਕੁਲ
ਇਦਾਂ ਦੇ ਹਾਲਾਤਾਂ ਤੇ ਸਰਕਾਰ ਪਹੁੰਚ ਗਈ ਹੋਈ ਹੈ, ਪਰ ਫਿਰ ਵੀ ਜਿਹੜਾ ਹੈ ਜੇ ਇੱਧਰਲੇ ਬੰਨੇ ਨੂੰ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਫਿਰ ਮੇਰਾ ਖਿਆਲ ਸੋਚਣ
ਹੂੰ ਜੀ ਜਗਜੀਤ ਸਿੰਘ ਜੀ, ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਪ੍ਰਾਈਵੇਟ ਤੌਰ ਦੇ ਉੱਤੇ ਵੀ ਕਿਸਾਨਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ, ਦੌਜੀਆਂ ਤੱਕ ਪਹੁੰਚ ਕੀਤੀ ਜਾ ਰਹੀ ਹੈ, ਜੋ ਜਾ ਕੇ ਛੇ ਕਰੋੜ ਰੁਪਏ ਕਿੱਲੇ ਦਾ ਵੀ ਦੇਣ ਨੂੰ ਤਿਆਰ ਨੇ।
ਹੂੰ
ਤੇ ਪੰਜਾਬ ਦੀ ਆਵਾਮ ਨੂੰ ਇਹ ਸਮਝਣਾ ਚਾਹੀਦਾ ਕਿ ਤੁਹਾਡੀ ਜ਼ਮੀਨ ਦਾ ਆ ਕੇ ਛੇ ਕਰੋੜ ਦੇ ਰਿਹਾ ਤਾਂ ਗਾਂ ਕਿੰਨਾ ਕਮਾ ਰਿਹਾ ਹੋਏਗਾ ਉਸ ਜ਼ਮੀਨ ਤੋਂ।
ਹੂੰ ਕਿੰਨਾ ਕਮਾ ਰਿਹਾ ਹੋਵੇਗਾ। ਮੇਨ ਉਹੀ ਮੇਨ ਉਹੀ ਹੈ, ਗੇਮ ਤੇ ਸਾਰੀ ਪੈਸੇ ਦੀ ਹੈ ਨਾ।
ਬਿਲਕੁਲ
ਹੁਣ ਇਸ ਦੇ ਵਿੱਚ ਵੀ ਇਹ ਹੈ ਕਿ ਇਹ ਵੀ ਆ ਰਿਹਾ ਕਿ ਫਿਰ ਜਿਹੜਾ ਹੈ ਸਰਕਾਰ, ਕਿਉਂਕਿ ਸਰਕਾਰ ਦੇ ਕੋਲ ਆਪਣਾ ਤਾਂ ਪੈਸਾ ਹੈ ਨਹੀਂ, ਸਰਕਾਰ ਕੋਈ ਪੈਸਾ ਡਾਇਰੈਕਟਲੀ ਦੇ ਤਾਂ ਰਹੀ ਨਹੀਂ ਹੈਗੀ, ਫਿਰ ਇਹਨਾਂ ਨੂੰ ਇਹਦੇ ਉੱਤੇ ਲੋਨ ਦਿੱਤਾ ਜਾਏਗਾ ਜਾਂ ਇਹ 'ਤੇ ਜਿਹੜਾ ਜਦੋਂ ਪ੍ਰਾਈਵੇਟ ਪਲੇਅਰ ਇੱਥੇ ਬਣਾਉਣਗੇ ਸ਼ਹਿਰ, ਇੱਦਾਂ ਬਿਨਾਂ ਪੈਸਿਆਂ ਤੋਂ ਤਾਂ ਬਣ ਨਹੀਂ ਜਾਣਾ।
ਹੂੰ ਬਣਾਉਣਗੇ ਜੀ
ਜੇ ਮਾਲਸ ਬਣਨੇ ਨੇ, ਸੜਕਾਂ ਬਣਨੀਆਂ, ਕਲੋਨੀਆਂ ਕੱਟੀਆਂ ਜਾਣੀਆਂ ਨੇ, ਫਿਰ ਉਹਦੇ ਉੱਤੇ ਜਿਹੜਾ ਲੋਨ ਦਾ ਪੈਸਾ ਆਏਗਾ, ਉਹ ਸਾਰੀਆਂ ਚੀਜ਼ਾਂ ਗੜਬੜਾਂ ਕਿਤੇ ਨਾ ਕਿਤੇ ਹੈਗੀਆਂ ਨੇ ਜਿਹੜੀਆਂ ਕਿ ਸਰਕਾਰ ਨੂੰ ਵੀ ਯੂ ਟਰਨ ਕਰਨ ਦੇ ਲਈ ਬਹੁਤ ਕੁਝ ਸੋਚਣਾ ਜਿਹੜਾ ਪੈ ਰਿਹਾ ਹੈਗਾ।
ਹੂੰ ਬਿਲਕੁਲ ਡੈਫੀਨਿਟਲੀ ਬਿਲਕੁਲ ਜੀ। ਲੈ ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮਾਮਲਾ ਜਿਸ ਤਰੀਕੇ ਦੇ ਨਾਲ ਪੂਰਾ ਹੁਣ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੋਇਆ, ਹਾਈ ਕੋਰਟ ਦਾ ਇਸ ਦੇ ਉੱਤੇ ਕੀ ਆਪਣਾ ਪੱਖ ਹੈ ਸਰਕਾਰ ਦੇ ਖਿਲਾਫ?
ਬਿਲਕੁਲ, ਹਾਈ ਕੋਰਟ ਅਜੇ ਸੁਣਵਾਈ ਜਦੋਂ ਹੋਏਗੀ, ਪਹਿਲਾਂ ਤੇ ਮਾਮਲਾ ਪੁੱਜਿਆ ਹੈਗਾ, ਉਸ ਦੇ ਵਿੱਚ ਜਿਹੜੀ ਪਾਈ ਗਈ ਹੈ ਪਟੀਸ਼ਨ ਸਤਵੰਜਾ ਪਿੰਡਾਂ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਨੂੰ ਲੈ ਕੇ ਪਾਈ ਗਈ ਹੈ ਕਿ ਇਹ ਜਿਹੜੀ ਉਪਜਾਊ ਜ਼ਮੀਨ ਹੈਗੀ ਹੈ ਇਸ ਨੂੰ ਸਰਕਾਰ ਜਿਹੜਾ ਹੈ ਲੈਣ ਜਾ ਰਹੀ ਹੈਗੀ ਹੈ। ਔਰ ਜਿਹੜੀ ਪਟੀਸ਼ਨ ਪਾਈ ਬਕਾਇਦਾ ਉਸ 'ਚ ਕਿਹਾ ਗਿਆ ਕਿ ਜਦੋਂ ਦਾ ਇਹ ਨੀਤੀ ਸਾਹਮਣੇ ਆਈ ਹੈ, ਬਹੁਤ ਵੱਡੇ ਪੱਧਰ ਤੇ ਪ੍ਰੋਟੈਸਟ ਹੋ ਰਹੇ ਨੇ, ਵਿਰੋਧ ਹੋ ਰਹੇ ਨੇ। ਗ੍ਰੇਟਰ ਲੁਧਿਆਣਾ ਅਥਾਰਟੀ ਨੂੰ ਸੋਲਾਂ ਸੌ ਤੋਂ ਵੱਧ ਜਿਹੜੇ ਹਲਫਨਾਮੇ ਚਲੇ ਗਏ ਨੇ ਇਸ ਦੇ ਖਿਲਾਫ ਕਿ ਅਸੀਂ ਨਹੀਂ ਦੇਣਾ ਚਾਹੁੰਦੇ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕਿ ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਹੁੰਦੇ ਨੇ, ਹੁਣ ਕੀ ਇਹਨੂੰ ਐਜ਼ ਏ ਐਗਜ਼ਿਟ ਰੂਟ ਵੀ ਜਿਹੜਾ ਹੈ ਉਹ ਵੀ ਵਰਤਿਆ ਜਾ ਸਕਦਾ ਹੈ ਕਿ ਭਾਈ ਕੋਰਟ ਕੋਲੇ ਮਸਲਾ ਚਲਾ ਗਿਆ। ਦੂਜੇ ਜਿਹੜੇ ਹੈਗੇ ਨੇ, ਜਦੋਂ ਕੋਰਟ ਦੇ ਵਿੱਚ ਮਸਲੇ ਚੱਲ ਜਾਂਦੇ ਨੇ, ਜਦੋਂ ਆਪਾਂ ਗੱਲ ਕਰਦੇ ਹਾਂ ਨਾ ਕਿਸਾਨੀ ਮੋਰਚੇ ਦੀ, ਜਿਹੜਾ ਦਿੱਲੀ ਵਾਲਾ ਹੋਇਆ ਸੀ, ਉਹਦੇ 'ਚ ਕਿਸਾਨ ਧਿਰ ਨਹੀਂ ਸਨ ਬਣੇ, ਉਦੋਂ ਵੀ ਕੋਸ਼ਿਸ਼ਾਂ ਹੋਈਆਂ ਸੀ। ਫਿਰ ਜਿਹੜਾ ਸ਼ੰਭੂ ਵਾਲਾ ਹੈਗਾ, ਉੱਥੇ ਪਹਿਲਾਂ ਜਿੱਦਾਂ ਕੋਰਟ ਨੇ ਕਹਿਤਾ ਕਿ ਤੁਸੀਂ ਜਿਹੜਾ ਹੈ ਰਸਤਾ ਖਾਲੀ ਕਰੋ, ਤੇ ਫਿਰ ਉਸ ਤੋਂ ਬਾਅਦ ਜਿਹੜੇ ਜਿੰਨੇ ਵੀ ਬਿਆਨ ਹੋਏ ਉਹ ਫਿਰ ਕਿਵੇਂ ਮੈਨੂਪਲੇਟ ਹੋਏ, ਕੀ ਸਰਕਾਰਾਂ ਨੇ ਇਹੋ ਜਿਹਾ ਪੱਖ ਰੱਖਿਆ ਕਿ ਜਿਹੜਾ ਕੋਰਟ ਨੂੰ ਜਿਹੜਾ ਹੈ ਸਰਕਾਰਾਂ ਦੇ ਹੱਕ 'ਚ ਦੇਣਾ ਪੈ ਗਿਆ। ਮਤਲਬ ਇਹ ਜਿਹੜੇ ਮਸਲੇ ਹੁੰਦੇ ਨੇ ਰਾਜਨੀਤਿਕ ਮਸਲੇ ਹੁੰਦੇ ਨੇ, ਇਹ ਸਰਕਾਰ ਲੈਵਲ ਤੇ ਹੀ ਸੁਲਝਾ ਲਏ ਜਾਣ ਜਾਂ ਸਰਕਾਰਾਂ ਤੇ ਪ੍ਰੈਸ਼ਰ ਪਾ ਕੇ ਸੁਲਝਾ ਲਏ ਜਾਣ ਤੇ ਚੰਗੇ ਹੁੰਦੇ ਨੇ। ਜੇ ਆਪਾਂ ਕਹੀਏ ਕਿ ਕੋਰਟ 'ਚ ਜਾ ਕੇ ਹੁਣ ਜੇ ਮਸਲੇ ਹੱਲ ਹੋਣਗੇ ਜਾਂ ਕਿਸਾਨ ਧਿਰ ਬਣਨਗੇ ਜਾਂ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹ ਧਿਰ ਬਣਨਗੇ, ਉਹ ਚੀਜ਼ਾਂ ਇੰਨੀਆਂ ਪ੍ਰੈਕਟੀਕਲ ਤੌਰ ਤੇ ਸੰਭਵ ਜਿਹੜੀਆਂ ਨਹੀਂ ਹੁੰਦੀਆਂ ਹੈ।
ਨਹੀਂ ਹੈਗੀਆਂ।
ਬਾਕੀ ਦੇਖਦੇ ਹਾਂ ਕਿ ਕੀ ਇੱਥੇ ਸੁਣਵਾਈ ਹੁੰਦੀ ਹੈ। ਸਰਕਾਰ ਇਹਨੂੰ ਐਗਜ਼ਿਟ ਰੂਟ ਦੇ ਤੌਰ ਤੇ ਵੀ ਵਰਤ ਸਕਦੀ ਹੈਗੀ ਹੈ ਕਿ ਅਸੀਂ ਬਾਈ ਪਾਲਿਸੀ ਵਾਪਸ ਲੈ ਸਕਦੇ ਹਾਂ।
ਹੂੰ ਜੀ
ਬਾਕੀ ਦੇਖੋ ਕੀ ਹੁੰਦਾ।
ਆ ਬਿਲਕੁਲ, ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚਿਆ ਹੈ। ਹੁਣ ਹਾਈ ਕੋਰਟ ਦੇ ਵਿੱਚ ਵੇਖਦੇ ਹਾਂ ਕਿਹੋ ਜਿਹਾ ਰਵੱਈਆ ਰਹਿੰਦਾ।